ਸੰਸਦ ਦੇ ਅਫਸਰੋ ਮੈਂ ਕਹਿ ਰਿਹਾ ਹਾਂ ਜੀ ਮੈਂ ਕਹਿ ਰਿਹਾ ਜੀ ਤੇ ਫਿਰ ਤੁਸੀਂ ਕਹਿੰਦੇ ਇਵੇਂ ਫਲੈਕਸ ਲਾਉਂਦਾ ਤੁਹਾਨੂੰ ਕਿਹਨੇ ਹੱਕ ਦਿੱਤਾ ਤੁਸੀਂ ਆਸ਼ੂ ਦੇ ਫਲੈਕਸ ਲਾਣਾ ਸਾਰੇ ਨਹੀਂ ਮੇਰੇ ਵੀ ਨਹੀਂ ਮੈਂ ਫਿਰ ਇਹ ਕਿਹਨੇ ਲਾਇਆ ਫਲੈਕਸ ਕਿਉਂ ਲਾਇਆ ਮੈਨੂੰ ਭਲੈਖਾ ਨਾ ਲੱਗਦਾ ਤੁਹਾਨੂੰ ਭਲੈਖਾ ਕਾਂਗਰਸ ਦਾ ਹੀ ਲੱਗਦਾ ਤੁਸੀਂ ਦੱਸੋ ਆਪ ਕਿਉਂ ਕਿਉਂ ਪਾੜ ਰਹੇ ਹੋ ਇਹਦਾ ਮਤਲਬ ਚਾਹੁੰਦੇ ਚਾਂਸਸ ਦਾ ਭਲੈਖਾ ਅੱਜ ਤੱਕ ਕਿਸੇ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ ਅਜਾ ਫਿਰ ਆ ਨਾਇਆਂ ਨੂੰ ਉਹਦੇ ਸਾਹਮਣੇ ਦੇਖਾ ਹੁਣ ਕੋਈ ਨਹੀਂ ਲਾ ਤੈਨੂੰ ਪਤਾ ਨਹੀਂ ਇਹਨੂੰ ਨਾ ਦੇ ਨੇ ਤੁਸੀਂ ਰਿਸਪੌਂਸ ਤੁਸੀਂ ਸੀ ਨਾ ਰਿਸਪੌਂਸਿਬਲ ਉਹਨਾਂ ਨੂੰ ਨਹੀਂ ਪਤਾ ਮੈਂ ਤਾਂ ਆ ਲਾਇਆ ਜੀ ਅਕੇਲੇ ਸੀਗਾ ਨਹੀਂ ਨਾਮ ਤੇ ਕੋਈ ਦੱਸਣਾ ਨਹੀਂ ਕਰਦੀ ਹੈ ਤੁਸੀਂ ਤੁਸੀਂ ਸਰਕਾਰੀ ਅਫਸਰ ਹੋ ਹਾਂ ਹਾਂ ਜੀ ਹਾਂ ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਣ ਦੀ ਲੈਕਸ ਨੂੰ ਕੋਈ ਨਹੀਂ ਅੱਛਾ ਇੱਕ ਮਤ ਹਾਂ ਹਾਂ ਕੰਦ ਸਰਕਾਰੀ ਆ ਇੱਕ ਕੰਦ ਸਰਕਾਰੀ ਆ ਇਹ ਤੇ ਮੈਨੂੰ ਤੁਹਾਨੂੰ ਨਹੀਂ ਪਤਾ ਸਾਡੇ ਘਰ ਸਰਕਾਰੀ ਨਹੀਂ ਉਹਨਾਂ ਦੇ ਘਰ ਦੀ ਕੰਦ ਹੈ ਜੀ ਸਰਕਾਰੀ ਸਾਹਿਬ ਅੱਛਾ ਮੈਂ ਮੇਰੇ ਮਾਸੜ ਜੀ ਦੇ ਘਰ ਦੀ ਕੰਦ ਆ ਉਹ ਉਹ ਖੜਿਆ ਤੁਸੀਂ ਫਲੈਕਸਰ ਨਾਲ ਲਾਇਆ ਭਾਈ ਕੋਈ ਨਹੀਂ ਕੰਝ ਰੋਦੇ ਫੇਰ ਲਾਓ ਵਾਪਸ ਦੋ ਆਸੇ ਤੁਸੀਂ ਹੱਥ ਨਹੀਂ ਕੱਟ ਲਾਓ ਵਾਪਸ ਲਾਓ ਫਲੈਕਸਰ ਲਾਓ ਵਾਪਸ ਪਰ ਇੱਕ ਮਿੰਟ ਮੈਂ ਮੰਨ ਲਿਆ ਕੋਈ ਗੱਲ ਹੋ ਗਿਆ ਇੱਕ ਨਾ ਲੈ ਕੇ ਤੁਹਾਨੂੰ ਪੁਲੇਖਾ ਕਾਂਗਸ ਦਾ ਹੀ ਲੱਗ ਰਿਹਾ ਮੈਂ ਸਰਕਾਰ ਤੋਂ ਹੀ ਪੁੱਛ ਰਿਹਾ ਸਰਕਾਰ ਜੀ ਪੰਜਾਬ ਸਰਕਾਰ ਦੀ ਪਰਮਿਸ਼ਨ ਲੱਗੀ ਹੈ ਸਾਡੇ ਬੋਰਡ ਪਾੜੇ ਇਹਨਾਂ ਨੇ ਆਹ ਦੇਖੋ ਅੱਛਾ ਕੜੇ ਆਹ ਦੇਖੋ ਤੁਸੀਂ ਦੱਸੋ ਪਰਮਿਸ਼ਨ ਆ ਕਿਉਂ ਕਿਉਂ ਕਾੜ ਰਹੇ ਹੋ ਇਹਨਾਂ ਨੇ ਪਾੜੇ ਨੇ ਉਹ ਬਸ ਇਹ ਇਹ ਮੈਂ ਇੱਕ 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 ਪਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ ਇਹ ਤੁਹਨੇ ਪਲੇਖਾ ਕਾਹਦਾ ਲੱਗਿਆ ਇਹਨਾਂ ਗੂਗੇ ਵੇਸਾ ਲੱਗਿਆ ਨਾ ਤੁਹਾਡੀ ਗਲਤੀ ਹੈ ਤੁਸੀਂ ਰੋਕਿਆ ਨਹੀਂ ਹੈ ਤੁਸੀਂ ਰੋਕਿਆ ਕਿਉਂ ਨਹੀਂ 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 ਫਿਰ ਉਹ ਕਿਹਦਾ ਮਤਲਬ ਤੁਹਾਡੀ ਕਾਂਗਰਸ ਦਾ ਪਲੇਖਾ ਲੱਗਿਆ ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਹੜਾ ਫਲੈਕਸ ਲਾਇਆ ਪਾਰਟੀ ਦੀ ਗੱਲ ਨਹੀਂ ਆ ਮੇਰੀ ਮੇਰਾ ਮਸਲਾ ਗਲਤੀ ਦਾ ਨਹੀਂ ਆ ਮੇਰਾ ਮਤਲਬ ਮਸਲਾ ਇਹ ਆ ਕਿ ਤੁਸੀਂ ਕਾਂਗਰਸ ਪਾਰਟੀ ਦਾ ਫਲੈਕਸ ਲਾਣੇ ਬੰਦ ਕਰੋ ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦਾ ਫਲੈਕਸ ਲਾ ਰਹੇ ਹੋ ਇਹ ਦੇਖ ਮੈਂ ਆ ਗਿਆ ਸਾਹਮਣੇ ਤੁਸੀਂ ਲਾਤ ਨਾ ਮੰਨ ਮੈਂ ਅੰਡਰਸਟੈਂ फ्लैक्स लाओ हर जगह और वो भी अपना एक भैन बोला को लगा सी आर पी एफ को आपके पास कोई अथॉरिटी है वैसे बताओ फ्लैक्स उतारने आपको तो सिक्योरिटी का काम है ना? ना आप इनको मना करो परमिशन होगा ना आपने सिक्योरिटी देनी है हाँ हटा रहे पर आपका काम तो नहीं आता आप सिक्योरिटी है इनको मना करो नहीं हमारा ये काम नहीं है सिक्योरिटी का ਅਗਰ ਹਮ ਕਈ ਉਹ ਕਰਤੇ ਆਪਣਾ ਇਹ ਮੈਂ ਬੇਨਤੀ ਆ ਤੁਹਾਡੇ ਇਹ ਕੰਮ ਨਾ ਕਰੋ ਮੈਂ ਕਿਹਨੂੰ ਰਿਸਪੋਨਸਿਬਲ ਅਫਸਰ ਹਾਂ ਮੈਨੂੰ ਕਹੇਂ ਹਾਂਜੀ ਮੈਨੂੰ ਕਹੇਂ ਦੀ ਤੇ ਫਿਰ ਤੁਸੀਂ ਕਹਿੰਦੇ ਇਵੇਂ ਫਲੈਕਸ ਲਾਣਾ ਤੁਹਾਨੂੰ ਕਿਹਨੇ ਹੱਕ ਦਿੱਤਾ ਅਈ ਤੁਸੀਂ ਆਸ਼ੂ ਦੇ ਫਲੈਕਸ ਲਾਣਾ ਸਾਰੇ ਫਿਰ ਇਹ ਕਿਹਨੇ ਲਾਇਆ ਫਲੈਕਸ ਕਿਉਂ ਲਾਇਆ ਮੈਨੂੰ ਭਲੇਖਾ ਨਾ ਲੱਗਦਾ ਤੁਹਾਨੂੰ ਭਲੇਖਾ ਕਾਂਗਰਸ ਦਾ ਹੀ ਲੱਗਦਾ ਤੁਸੀਂ ਦੱਸੋ ਆਪ ਕਿਉਂ ਕਿਉਂ ਪਾੜ ਰਹੇ ਹੋ ਇਹਦਾ ਮਤਲਬ ਚੋਦੀ ਕਾਂਗਰਸ ਦਾ ਭਲੇਖਾ ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ ਅੱਜ ਫਿਰ ਆ ਨਾਇਰ ਵੀ ਉੜੇ ਤੁਸੀਂ ਮੇਰੇ ਸਾਹਮਣੇ ਹੱ ਲਾ ਤਾਂ ਨੂੰ ਪਤਾ ਨਹੀਂ ਨਾ ਦੇ ਨੇ ਤੁਸੀਂ ਰਿਸਪੌਂਸ ਤੁਸੀਂ ਸੀਨਾ ਰਿਸਪੌਂਸਿਵ ਉਹਨਾਂ ਨੂੰ ਨਹੀਂ ਪਤਾ ਮੈਂ ਤਾਂ ਆ ਲਾਇਆ ਜੀ ਇਹਨੇ ਜੀ ਨੀ ਨਾਮ ਤੇ ਕੋਈ ਦੱਸਣਾ ਵੀ ਕਰਦੀ ਹੈ ਤੁਸੀਂ ਤੁਸੀਂ ਸਰਕਾਰੀ ਅਫਸਰ ਹੋ ਹਾਂ ਹਾਂਜੀ ਹਾਂ ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਣ ਦੀ ਫਲੈਕਸ ਨੂੰ ਕੋਈ ਨਹੀਂ اچھا ਇੱਕ ਮਤ ਆ ਕੰਦ ਸਰਕਾਰੀ ਆ ਇੱਕ ਕੰਦ ਸਰਕਾਰੀ ਆ ਇਹਦੀ ਪਰ ਤੁਹਾਨੂੰ ਨਹੀਂ ਸਾਡੇ ਘਰ ਦੀ ਸਰਕਾਰੀ ਨਹੀਂ ਉਹਨਾਂ ਦੇ ਘਰ ਦੀ ਕੰਦ ਹੈ ਜੀ ਸਰਕਾਰੀ ਸਾਹਿਬ اچھا ਮੈਂ ਮੇਰੇ ਮਾਸੜੀ ਜੀ ਦੇ ਘਰ ਦੀ ਕੰਦ ਆ ਉਹ ਉਹ ਖੜਿਆ ਤੂੰ ਫਲੈਕਸ ਕਿਵੇਂ ਲਾਇਆ ਬਈ ਕੋਈ ਨਹੀਂ ਕੋਈ ਹੋ ਰਿਹਾ ਨਹੀਂ ਫਿਰ ਲਾ ਉਹ ਵਾਪਸ ਲਾ ਦੋ ਅੱਗੇ ਅੱਗੇ ਥਨਾ ਨਹੀਂ ਘੱਟ ਲਾ ਵਾਪਸ ਲਾ ਫਲੈਕਸ ਨਾਲ ਉਹ ਵਾਪਸ ਪਰ ਇੱਕ ਮਿੰਟ ਮੈਂ ਮੰਨ ਲਿਆ ਕੋਈ ਗੱਲ ਹੋ ਗਿਆ ਇੱਕ ਨਾ ਲੈ ਕੇ ਤੁਹਾਨੂੰ ਪੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ ਮੈਂ ਸਰਕਾਰ ਤੋਂ ਹੀ ਪੁੱਛ ਰਿਹਾ ਸਰਕਾਰ ਜੀ ਪੰਜਾਬ ਸਰਕਾਰ ਜੀ ਪਰਮਿਸ਼ਨ ਲੱਗੀ ਹੈ ਸਾਡੇ ਬੋਰਡ ਪਾੜੇ ਇਹਨਾਂ ਨੇ ਆ ਦੇਖੋ ਅੱਛਾ ਕਿਹੜੇ ਆ ਦੇਖੋ ਤੁਸੀਂ ਦੱਸੋ ਪਰਮਿਸ਼ਨ ਆ ਕਿਉਂ ਕਿਉਂ ਪਾੜ ਰਹੇ ਹੋ ਇਹਨਾਂ ਨੇ ਕਿੰਨੀ ਪਾੜੇ ਨੇ ਉਹ ਕਿਸੇ ਤੁਸੀਂ ਇਹ ਮੈਂ ਇੱਕ ਮਟ ਇੱਕ ਮਟ ਇਹ ਖਾਕਾ ਦਾ ਲੱਗਿਆ ਮੈਨੂੰ ਸਮਝਾਓ ਇਹ ਤਪਲੇਖਾ ਕਹਦਾ ਲੱਗਿਆ ਇਹਨਾਂ ਕੋਈ ਨਹੀਂ ਬੇਤਾ ਲੱਗਿਆ ਨਾ ਤੁਹਾਡੀ ਗਲਤੀ ਹੈ ਤੁਸੀਂ ਰੋਕਿਆ ਨਹੀਂ ਹੈ ਤੁਸੀਂ ਰੋਕਿਆ ਕਿਉਂ ਨਹੀਂ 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 ਪਰ ਉਹ ਕਿਹਦਾ ਮਤਲਬ ਤੁਹਾਡੀ ਕਾਂਗਰਸ ਦਾ ਪਲੇਖਾ ਲੱਗਿਆ ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ ਪਾਰਟੀ ਦੀ ਗੱਲ ਨਹੀਂ ਆ ਮੇਰੀ ਮੇਰਾ ਮਸਲਾ ਗਲਤੀ ਦਾ ਨਹੀਂ ਆ ਮੇਰਾ ਮਤਲਬ ਮਸਲਾ ਇਹ ਆ ਕਿ ਤੁਸੀਂ ਕਾਂਗਰਸ ਪਾਰਟੀ ਦਾ ਫਲੈਕਸ ਲਾਣੇ ਬੰਦ ਕਰੋ

हटा रहे पर आपका काम तो नहीं आता आप सिक्योरिटी है इनको मना करो भाई हमारा ये काम नहीं है सिक्योरिटी का अगर हम कहीं वो करते आपका ही और बेनती है तो दे ये एक काम मना करो